ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਵਾਸੀਆਂ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਗੁਰਤੇਜ ਸਿੰਘ ਖੋਸਾ, ਜਿਨ੍ਹਾਂ ਦੀ ਇਮਾਨਦਾਰੀ ਅਤੇ ਅਣਥੱਕ ਮਿਹਨਤ ਨੂੰ ਵੇਖਦੇ ਹੋਏ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦਾ ਅਹੁਦਾ ਦੇ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਇਸ ਖੁਸ਼ੀ ਦੇ ਮੌਕੇ ਤੇ ਉਹਨਾਂ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਪਿਆਰ ਕਰਨ ਵਾਲੇ ਲੋਕਾਂ ਨੇ ਅਤੇ ਮੈਂਬਰ ਪਾਰਲੀਮੈਂਟ ਸਾਧੂ ਸਿੰਘ ਅਤੇ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਖੋਸਾ ਸਾਹਿਬ ਨੂੰ ਅਸ਼ੀਰਵਾਦ ਦੇਣ ਪਹੁੰਚੇ। ਦੇਖਦੇ ਹਾਂ ਪੂਰੀ ਰਿਪੋਰਟ।
ਮੈਂ ਹਮੇਸ਼ਾ ਹੀ ਜੋ ਪਾਰਟੀ ਡਿਊਟੀ ਲਾਉਂਦੀ ਉਹਨੂੰ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਤੇ ਗਲਤੀਆਂ ਵੀ ਹੁੰਦੀਆਂ ਰਹਿੰਦੀਆਂ। ਸੋ ਜਦੋਂ ਕੰਮ ਕਰਾਂ ਕੋਈ ਗਲਤੀ ਹੁੰਦੀ ਹੈ ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜੋ ਵੀ ਅਸੀਂ ਕੰਮ ਕਰਦੇ ਹਾਂ, ਤੁਸੀਂ ਸਾਨੂੰ ਰਾਏ ਦੇ ਸਕਦੇ ਹੋ, ਤੁਹਾਡੇ ਲਈ ਉਪਲਬਧ ਹਾਂ ਪੂਰਾ ਚੌਵੀ ਘੰਟੇ। ਅਸੀਂ ਐਮ ਐਲ ਏ ਸਾਹਿਬ, ਸਾਡੇ ਐਮ ਪੀ ਸਾਹਿਬ, ਸਾਬਕਾ ਐਮ ਪੀ ਸਾਹਿਬ, ਜਿੰਨੇ ਵੀ ਚੇਅਰਮੈਨ ਸਾਹਿਬ ਇੱਥੇ ਪਹੁੰਚੇ ਆ, ਸਾਰਿਆਂ ਦੀ ਰਾਏ ਨਾਲ ਕੰਮ ਕਰਾਂਗੇ। ਪੂਰੇ ਜ਼ਿਲ੍ਹੇ ਨੂੰ ਅਸੀਂ ਵਧੀਆ ਡਿਵੈਲਪਮੈਂਟ ਦੇ ਰਾਹਾਂ 'ਤੇ ਲੈ ਕੇ ਜਾਵਾਂਗੇ। ਜੋ ਜਿਵੇਂ ਦੱਸਿਆ ਜਰਗ ਸਾਹਿਬ ਨੇ, ਸਤਾਈ ਤੱਕ ਸਾਡਾ ਪੂਰਾ ਪਾਰਟੀ ਦਾ ਪਲਾਨ ਹੈ ਇੱਕ ਫੁੱਲ ਕੋਰਮ ਦਾ, ਪੰਜਾਬ ਲੈਵਲ ਦਾ, ਕਿ ਅਸੀਂ ਕੋਈ ਵੀ ਸੜਕ ਨਹੀਂ ਰਹਿਣ ਦੇਵਾਂਗੇ ਜਿਹੜੀ ਜਿਹਦੇ 'ਚ ਟੋਏ ਹੋਣਗੇ ਜਾਂ ਟੁੱਟੀਆਂ ਹੋਣਗੀਆਂ। ਉਹਨਾਂ ਚੀਜ਼ਾਂ 'ਤੇ ਜ਼ਿਆਦਾ ਜ਼ੋਰ ਦੇ ਰੱਖਿਆ ਕਿ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ ਕਿ ਤਾਂ ਜੋ ਜਿਹੜੇ ਹਾਲਾਤ ਮਾੜੇ ਹੋ ਜਾਂਦੇ ਆ, ਐਕਸੀਡੈਂਟ ਹੁੰਦੇ ਨੇ, ਉਹ ਚੀਜ਼ਾਂ ਤੋਂ ਵੀ ਨਿਜਾਤ ਆਉਂਦੀ ਹੈ ਅਤੇ ਸਾਡਾ ਪੰਜਾਬ ਵੀ ਖੂਬਸੂਰਤ ਬਣਦਾ। ਮੈਂ ਇੱਕ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਇੱਕ ਨਾ ਸਾਡੀ ਪਲੈਨਿੰਗ ਜਿਹੜੀ ਪੰਜਾਬ ਸਰਕਾਰ ਦੀ ਆ, ਐਮ ਐਲ ਏ ਸਾਹਿਬ ਨਾਲ ਮੈਂ ਇੱਕ ਦਿਨ ਗਿਆ, ਪਿੰਡਾਂ ਦੇ ਵਿੱਚ ਨੀਂਹ ਪੱਥਰ ਰੱਖ ਕੇ ਆਏ। ਸਾਰੇ ਪਿੰਡਾਂ ਦੇ ਵਿੱਚ ਗਰਾਊਂਡ, ਸਾਰੇ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ, ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਧਰਮਸ਼ਾਲਾ ਹੁੰਦੀਆਂ ਗਰੀਬਾਂ ਦੇ ਬੱਚਿਆਂ ਦੇ ਵਿਆਹ ਕਰਨ ਲਈ ਜਾਂ ਪਿੰਡ ਦੀ ਵਰਤੋਂ ਲਈ ਚੀਜ਼ਾਂ ਜਿੰਨੀਆਂ ਵੀ ਮੇਨ ਹੁੰਦੀਆਂ ਜ਼ਿਆਦਾ ਖਰਚੇ ਵਾਲੀਆਂ, ਕਿਸੇ ਸਰਕਾਰ ਨੇ ਕਦੇ ਇਕੱਠੇ ਨੀਂਹ ਪੱਥਰ ਨਹੀਂ ਰੱਖੇ ਗਏ, ਸਾਰਿਆਂ ਦੇ ਕਦੇ ਕੰਮ ਸ਼ੁਰੂ ਹੋਵੇ। ਉਹ ਸਾਡੀ ਪਹਿਲੀ ਸਰਕਾਰ ਆ ਜਿਹਨੇ ਆਲ ਪੰਜਾਬ ਦੇ ਵਿੱਚ ਉਹ ਸੇਮ ਕੰਮ ਜੋ ਸੇਮ ਨੌਜਵਾਨੀ ਨੂੰ ਗਰਾਊਂਡ ਚਾਹੀਦੇ ਆ ਤਾਂ ਨਸ਼ੇ ਤੋਂ ਬੱਚਿਆਂ ਨੂੰ ਰੋਕਣ ਲਈ, ਖੇਡਾਂ ਵਾਲੇ ਪਾਸੇ ਲਾਉਣ ਲਈ ਪਹਿਲ ਕਦਮੀ ਕੀਤੀ ਹੈ ਮਾਨ ਸਰਕਾਰ ਨੇ। ਸਾਰੇ ਪਿੰਡਾਂ ਦੇ ਵਿੱਚ ਗਰਾਊਂਡ ਬਣ ਰਹੇ ਆ। ਨਸ਼ੇ ਰੋਕਣ ਲਈ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਦਾ ਗਠਨ ਕਰ ਚੁੱਕੇ ਹਾਂ। ਉਹ ਜਦੋਂ ਹੁਣ ਐਕਟਿਵ ਕਰ ਰਹੇ ਆ, ਉਹਨਾਂ ਨੂੰ ਕੰਮ ਸ਼ੁਰੂ ਕਰਾਂਗੇ, ਉਹ ਵੀ ਤੁਹਾਡੇ ਸਾਹਮਣੇ ਪਤਾ ਲੱਗ ਜੂ ਕਿ ਪਲੈਨਿੰਗ ਕੀ ਹੈ ਸਰਕਾਰ ਦੀ। ਇਹ ਇੱਕ ਪਲੈਨਿੰਗ ਦਾ ਹਿੱਸਾ ਹੀ ਹੈ। ਸਾਰੇ ਬੰਦੇ ਲੱਗੇ ਹੋਏ ਆ, ਆਪਦੇ ਆਪਦੇ ਕੰਮ ਲੱਗੇ ਹੋਏ ਆ। ਕੋਈ ਵੀ ਬੰਦਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਲਾਂਭਾ ਹੋਊਗਾ ਕਿ ਕੋਈ ਆਪਦੇ ਕੰਮ ਤੋਂ ਕੰਮ ਪ੍ਰਤੀ ਸੁਚੇਤ ਨਹੀਂਗਾ। ਸਾਰੇ ਹੀ ਆਪਦੀ ਇਮਾਨਦਾਰੀ ਨਾਲ ਤੇ ਨਿਸ਼ਠਾ ਨਾਲ ਕੰਮ ਕਰਨ ਲੱਗੇ ਹੋਏ ਆ। ਜੋ ਤੁਸੀਂ ਡਿਊਟੀਆਂ ਬਖਸ਼ੀਆਂ ਤੇ ਪਹਿਲਾਂ ਵੀ ਤੁਸੀਂ ਮੈਨੂੰ ਮੇਰਾ ਕੰਮ ਦੇਖਿਆ ਤੇ ਹੁਣ ਵੀ ਮੈਂ ਆਸ਼ਾ ਕਰਦਾ ਕਿ ਉਦੋਂ ਬਿਹਤਰ ਹੀ ਕਰਕੇ ਦਿਖਾਊਂਗਾ ਜੀ। ਮੈਂ ਤਾਂ ਜਵਾਕ ਹਾਂ ਛੋਟਾ ਹੈ ਨਾ, ਹਲੇ ਉਨੀ ਸਮਝ ਵੀ ਹੈ ਨਹੀਂ, ਐਕਸਪੀਰੀਅੰਸ ਜਿੰਨਾ ਕੁ ਹੈਗਾ ਤੁਹਾਡੀ ਦਇਆ ਸਾਰਿਆਂ ਦਾ, ਤੁਹਾਡਾ ਸਹਿਯੋਗ ਆ। ਤੁਸੀਂ ਜੋ ਮੈਨੂੰ ਰਾਏ ਦਿੰਦੇ ਆ, ਸਾਰੇ ਲੋਕ ਆ ਕੇ ਮਿਲਦੇ ਹੋ ਹੈ ਨਾ, ਤੁਹਾਡਾ ਪਿਆਰ ਆ ਇਹ, ਤਾਂ ਉਸ ਪਿਆਰ ਦੇ ਵਿੱਚੋਂ ਇਹ ਗੱਲਾਂ ਨਿਕਲਦੀਆਂ। ਤਾਂ ਜਿਵੇਂ ਜਿਵੇਂ ਤੁਸੀਂ ਤੋਰੀ ਜਾਂਦੇ ਆ, ਆਪਾਂ ਤੁਰੇ ਆਉਣੇ ਆ ਤੇ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਕਿ ਚੰਗਾ ਕਰੀਏ, ਲਾਂਭਾ ਨਾ ਖੱਟੀਏ।
ਮੈਂ ਅੱਜ ਖੋਸਾ ਸਾਹਿਬ ਨੂੰ ਜਿਹੜੀ ਇਹ ਸੀਟ ਦਿੱਤੀ ਹੈ, ਇਹਦੇ ਲਈ ਸਾਰੇ ਫਰੀਦਕੋਟੀਏ ਸਾਰੇ ਸਾਡੇ ਉਹ ਪਾਰਟੀ ਪਾਰਟੀ ਜਥੇਬੰਦੀ ਤੇ ਇੱਥੇ ਜਿੰਨੇ ਵੀ ਸੱਜਣ ਮਿੱਤਰ ਆਏ ਹੈ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮੇਰੇ ਵਰਗਾ ਇਕੱਲਾ ਬੰਦਾ ਐਮਪੀ ਬਣ ਗਿਆ ਔਰ ਐਮਪੀ ਬਣਾਇਆ ਤੁਸੀਂ ਸਾਰੀਆਂ ਪਾਰਟੀਆਂ ਤੋਂ ਵੱਧ ਵੋਟਾਂ ਪਾ ਕੇ, ਤੇ ਹੁਣ ਵੀ ਇਹ ਚੱਲ ਰਿਹਾ ਕੰਮ ਤੇ ਅਸੀਂ ਆਪ ਦਾ ਕੰਮ ਛੱਡਾਂਗੇ ਨਹੀਂ। ਖੋਸਾ ਸਾਹਿਬ ਨੂੰ ਬੀਂਡੀ ਜੋੜਤਾ ਤੇ ਇਹਨਾਂ ਦੇ ਨਾਲ ਸੇਖੋਂ ਸਾਹਿਬ ਨੇ, ਸੇਖੋਂ ਸਾਹਿਬ ਬਹੁਤ ਹੰਢੇ ਹੋਏ ਬੰਦੇ ਨੇ ਤੇ ਜਿੱਥੇ ਇਹੋ ਜਿਹੀ ਟੀਮ ਆ ਜੇ ਉੱਥੇ ਕੋਈ ਘਾਟ ਨਹੀਂ ਰਹਿੰਦੀ ਹੁੰਦੀ। ਮੈਂ ਇਹਦੇ ਲਈ ਖੋਸਾ ਸਾਹਿਬ ਨੂੰ ਵੀ, ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਮੁੱਢ ਤੋਂ ਹੀ ਮਿ- ਮਿਹਨਤ ਕਰਦਾ ਸੀਗਾ, ਇੱਕ ਇਮਾਨਦਾਰ ਸੀਗਾ। ਇਹਦੇ ਕੰਮ ਤੇ ਮੈਨੂੰ ਸ਼ੱਕ ਤਾਂ ਪੈਂਦਾ ਸੀਗਾ ਵੀ ਇਹ ਇੱਕ ਦਿਨ ਬਣੂਗਾ, ਪੂਰਾ ਕਰਤਾ ਜੀ।
ਤੁਸੀਂ ਖੁਸ਼ ਹੋ ਜੀ?
ਹਾਂਜੀ, ਬਹੁਤ ਵਧੀਆ ਲੱਗਦਾ।
ਬਹੁਤ ਸੁਭਾਗਾ ਦਿਨ ਹੈ। ਇਹ ਕੁਰਸੀਆਂ ਜਿਹੜੀਆਂ ਕੁਦਰਤ ਵੱਲੋਂ, ਪਰਮਾਤਮਾ ਵੱਲੋਂ, ਬਾਣੀ ਦੇ ਵਿੱਚ ਸ਼ਬਦ ਹੈ, ਤਖਤ ਬਹੇ ਤਖਤੇ ਦਾ ਲਾਇਕ। ਸੋ ਇਹਨਾਂ ਤਖਤਾਂ ਤੇ ਬਹਿਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਪਿਛਲੇ ਜਨਮ ਦਾ ਤਪ ਵੀ ਹੁੰਦਾ ਹੈ, ਜ਼ਰੂਰੀ ਨਹੀਂ ਕਿ ਤੁਸੀਂ ਐਸੇ 'ਚ ਹੀ। ਸੋ ਬੜੀ, ਔਰ ਜੇ ਤੁਸੀਂ ਤਖਤ ਤੇ ਬੈਠਦੇ ਹੋ ਤਾਂ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਤੁਸੀਂ ਉਹ ਜਵਾਬਦੇਹ ਨਹੀਂ ਜਦੋਂ ਤੁਹਾਨੂੰ ਕੋਈ ਜ਼ਿੰਮੇਵਾਰੀ ਮਿਲ ਜਾਂਦੀ ਹੈ। ਸੋ ਬਹੁਤ ਵੱਡੀ ਜ਼ਿੰਮੇਵਾਰੀ ਹੈ, ਪੂਰਾ ਜ਼ਿਲ੍ਹਾ ਹੈ, ਪੂਰੇ ਜ਼ਿਲ੍ਹੇ ਦੀ ਪਲੈਨਿੰਗ ਕਰਨੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਰਲ ਮਿਲ ਕੇ ਇਹੋ ਜਿਹੀ ਪਲੈਨਿੰਗ ਕਰੀਏ ਕਿ ਆਉਣ ਵਾਲੇ ਸੌ ਸਾਲ ਦੇ ਵਿੱਚ ਜਿਹੜਾ ਵੀ ਕੋਈ ਮ- ਕੰਮ ਹੋਵੇ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਨਹੀਂ ਤਾਂ ਅਸੀਂ ਹਰ ਵਾਰੀ ਜਦੋਂ ਕੋਈ ਕੰਮ ਕਰਦੇ ਹਾਂ ਤਾਂ ਪਹਿਲਾਂ ਕੋਈ ਨਾ ਕੋਈ ਕੰਮ ਪੱਟ ਕੇ ਕਰਦੇ ਹਾਂ, ਜਾਂ ਅਸੀਂ ਦੇਖਦੇ ਹਾਂ ਅੱਧਾ ਸ਼ਹਿਰ ਸਾਡਾ ਜਿਹੜਾ ਹੈਗਾ ਉਹ ਅਨਪਲੈਨਡ ਹੈ, ਲੋਕਾਂ ਦੇ ਘਰਾਂ ਤੱਕ ਪਹੁੰਚਣ ਲਈ ਪ੍ਰੋਪਰ ਸੜਕਾਂ ਨਹੀਂ ਹੈ। ਸੋ ਇਸ ਵਾਸਤੇ ਅਸੀਂ ਉਸ ਤਰ੍ਹਾਂ ਦੀ ਪਲੈਨਿੰਗ ਕਰਾਂਗੇ ਔਰ ਮੈਨੂੰ ਮਾਣ ਹੈ ਕਿਉਂਕਿ ਗੁਰਤੇਜ ਖੋਸਾ ਜਦੋਂ ਦਾ ਚੱਲਿਆ ਸੀ, ਪਹਿਲੇ ਦਿਨ ਮੈਂ ਇਹਨੂੰ ਘਰ ਤੋਂ ਲੈ ਕੇ ਆਇਆ ਸੀ, ਉਦੋਂ ਤੋਂ ਇਹ ਲਗਾਤਾਰ ਅੱਗੇ ਵਧ ਰਿਹਾ। ਸੋ ਵਾਹਿਗੁਰੂ ਕਿਰਪਾ ਕਰੇ, ਹੋਰ ਬੁਲੰਦੀਆਂ ਨੂੰ ਛੂਹੇ ਔਰ ਆਪਦਾ ਕੰਮ, ਸਭ ਤੋਂ ਵੱਡੀ ਗੱਲ ਹੈ ਕੰਮ ਤੁਸੀਂ ਭਾਵੇਂ ਘੱਟ ਕਰੋ ਪਰ ਜਿਹੜਾ ਤੁਹਾਡਾ ਕੰਮ ਹੈ ਉਹ ਕੰਮ ਬੋਲਣਾ ਚਾਹੀਦਾ। ਸੋ ਜਿੰਨਾ ਵੀ ਇਹਨੂੰ ਮਾਰ ਹਾਂ ਤੌਫੀਕ ਬਖਸ਼ੀ ਹੈ ਵਾਹਿਗੁਰੂ ਨੇ, ਔਰ ਬਾਕੀ ਤਾਂ ਵਡਿਆਈ ਤਾਂ ਸਾਹਿਬ ਹੱਥ ਵਡਿਆਈਆਂ ਜਿਸ ਭਾਵ ਤਿਸ ਦੇ।
ਬੋਲੂਗਾ ਕੰਮ ਫਿਰ।
ਸੋ ਅਸੀਂ ਕੋਸ਼ਿਸ਼ ਕਰਾਂਗੇ ਸਾਰੀ ਟੀਮ ਰਲ ਕੇ ਚੰਗਾ ਕੰਮ ਕਰੀਏ ਔਰ ਲੋਕਾਂ ਦਾ ਭਲਾ ਕਰੀਏ।
ਪੁੱਤਰ ਖੁਸ਼ ਹੋ ਫਿਰ?
ਹਾਂਜੀ, ਵਧੀਆ।
ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਸਤਿਕਾਰਯੋਗ ਸੀਐਮ ਸਾਡੇ ਭਗਵੰਤ ਮਾਨ ਜੀ, ਸਾਡੇ ਪਾਰਟੀ ਦੇ ਆਪਣੇ ਅਬਜ਼ਰਵਰ ਸਾਡੇ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਪ੍ਰੋਫੈਸਰ ਸਾਧੂ ਸਿੰਘ ਜੀ, ਬਾਈ ਸੇਖੋਂ ਜੀ, ਐਮਐਲਏ ਸਾਹਿਬ ਫਰੀਦਕੋਟ ਬਾਈ ਜਰਗ ਜੀ ਆਏ ਆ ਤੇ ਸਾਰੀ ਹੀ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇਸ ਕਾਬਲ ਸਮਝਿਆ ਤੇ ਕੁਰਸੀ ਦਾ ਮਾਣ ਬਖਸ਼ਿਆ। ਬਾਕੀ ਜੋ ਪਾਰਟੀ ਡਿਊਟੀ ਲਾਉਂਦੀ ਹੈ ਉਹ ਤੇ ਅਸੀਂ ਖਰੇ ਉਤਰਨ ਦੀ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਆਪਣੀ ਨਿਸ਼ਠਾ ਨਾਲ ਕੀਤੀ। ਅਭੀ ਤੋਂ ਹਾਂ ਬੈਠੇ ਹੀ ਆ, ਕੋਈ ਗੱਲ ਨਹੀਂ। ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ, ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਆ ਤਾਂ ਫਿਰ ਉਹਦੇ ਤੇ ਕੰਮ ਵੀ ਕਰੀਦਾ, ਸਾਰਾ ਟੀਮ ਵਰਕ ਕਰਨਾ ਪੈਂਦਾ। ਐਮ ਐਲ ਏ ਸਾਹਿਬ ਖੜੇ ਆ, ਸਾਡੇ ਗੱਡੀ ਦੇ ਇੰਜਨ ਖੜੇ ਆ, ਹੈਂ ਜੱਜ ਸਾਹਿਬ ਖੜੇ ਆ, ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਲਈ ਕਰਨੀ ਆ, ਲੋੜੀਂਦੀਆਂ ਚੀਜ਼ਾਂ ਨੇ ਜਾਂ ਕੁਛ ਵੀ ਡਿਵੈਲਪਮੈਂਟ ਦੇ ਕੰਮ ਆ ਜਾਂ ਨਵੀਆਂ ਪਲੈਨਿੰਗਸ ਨੇ, ਉਹ ਅਸੀਂ ਸਾਰੀਆਂ ਤੇ ਇਕੱਠੇ ਹੋ ਕੇ ਸਾਰੇ ਡਿਵੈਲਪਮੈਂਟ ਲਈ ਕੰਮ ਕਰਾਂਗੇ। ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ।